ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ Kharar ਤੋਂ ਦਿਖਾ ਰਹੇ ਹਾਂ। Kharar ਫਲਾਈਓਵਰ ਦੇ ਨਜ਼ਦੀਕ ਇੱਕ Himachal ਨੰਬਰ ਬੱਸ ਦੀ ਕੁਝ ਅਣਪਛਾਤੇ ਨੌਜਵਾਨਾਂ ਨੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਬੱਸ ਦੇ ਅਗਲੇ ਤੇ ਪਿਛਲੇ ਸ਼ੀਸ਼ਿਆਂ ਦੇ ਉੱਤੇ ਨੌਜਵਾਨਾਂ ਨੇ ਡੰਡਿਆਂ ਦੇ ਨਾਲ ਹਮਲਾ ਕੀਤਾ ਹੈ, ਪੂਰੇ ਸ਼ੀਸ਼ੇ ਜਿਹੜੇ ਤੋੜ ਦਿੱਤੇ ਨੇ। ਇਸ ਮੌਕੇ ਡਰਾਈਵਰ ਤੇ ਕੰਡਕਟਰ ਵੱਲੋਂ ਦੱਸਿਆ ਗਿਆ ਕਿ ਚੰਡੀਗੜ੍ਹ ਤੋਂ ਸਵਾਰੀਆਂ ਭਰ ਕੇ Himachal Hamirpur ਵੱਲ ਨੂੰ ਜਾ ਰਹੇ ਸੀ ਤਾਂ Kharar ਫਲਾਈਓਵਰ ਦੇ ਨਜ਼ਦੀਕ ਇੱਕ ਕਾਰ ਆਣ ਕੇ ਰੁਕਦੀ ਹੈ। ਕਾਰ ਬੱਸ ਨੂੰ ਰੁਕਣ ਦਾ ਇਸ਼ਾਰਾ ਕਰਦੀ ਹੈ ਤਾਂ ਬੱਸ ਡਰਾਈਵਰ ਵੱਲੋਂ ਜਦੋਂ ਬੱਸ ਨੂੰ ਰੋਕਿਆ ਗਿਆ ਤਾਂ ਆਉਂਦੇ ਸਾਰ ਮੂੰਹ ਬੰਨ੍ਹ ਕੇ ਆਏ ਨੌਜਵਾਨਾਂ ਨੇ ਦੱਸਿਆ ਜਾ ਰਿਹਾ ਕਿ ਬੱਸ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਸਵਾਰੀਆਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ Live, ਜੇ ਕੋਈ Kharar ਫਲਾਈਓਵਰ ਦਿਖਾ ਰਿਹਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵਿੱਚ ਸਵਾਰੀਆਂ ਅਜੇ ਵੀ ਬੈਠੀਆਂ ਨੇ ਤੇ ਹਮਲਾਵਰ ਇਸ ਜਗ੍ਹਾ ਉੱਤੋਂ ਫਰਾਰ ਹੋ ਗਏ ਨੇ, ਜੋ ਕਿ ਆਪਣੀ ਕਾਰ ਦੇ ਵਿੱਚ ਜਿਹੜੇ ਦੱਸਿਆ ਕਿ ਸਵਾਰ ਹੋ ਕੇ ਆਏ ਸੀ। ਇਸ ਮਾਮਲੇ ਨੂੰ ਕੁਝ ਲੋਕਾਂ ਵੱਲੋਂ Himachal ਦਾ ਜੋ ਮਾਮਲਾ ਭਖਿਆ ਉਸ ਤਰੀਕੇ ਨਾਲ ਵੇਖਿਆ ਜਾ ਰਿਹਾ, ਕਿਉਂਕਿ ਬੀਤੇ ਦਿਨ ਤੁਸੀਂ ਦੇਖਿਆ ਹੋਵੇਗਾ ਜੋ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਈਆਂ ਨੇ, ਉਸ ਦੇ ਵਿੱਚ ਜੋ ਕੁਝ ਪੰਜਾਬ ਦੇ ਸਿੱਖ ਨੌਜਵਾਨ ਮਨੀਕਰਨ ਸਾਹਿਬ ਗੁਰਧਾਮਾਂ ਦੇ ਮੱਥਾ ਟੇਕਣ ਵਾਸਤੇ ਜਾ ਰਹੇ ਸੀ ਤਾਂ Himachal ਪੁਲਿਸ ਵੱਲੋਂ ਤੇ ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਉਹਨਾਂ ਨੌਜਵਾਨਾਂ ਨੂੰ ਰੋਕਿਆ ਗਿਆ। ਮੋਟਰਸਾਈਕਲ ਤੋਂ ਉਹਨਾਂ ਦੇ ਝੰਡੇ ਉਤਾਰੇ ਗਏ, ਜਿਸ ਤੋਂ ਬਾਅਦ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਬਹੁਤ ਵਾਇਰਲ ਹੋਈਆਂ। ਵੱਖ-ਵੱਖ ਬਿਆਨ ਉਸ ਮਾਮਲੇ ਨੂੰ ਲੈ ਕੇ ਦਿੱਤੇ ਜਾ ਰਹੇ ਨੇ। ਦੂਜੇ ਪਾਸੇ ਸਿੱਖ ਸੰਗਤਾਂ ਦੇ ਵਿੱਚ ਵੀ ਇਸ ਫੋ- ਫੋਟੋ ਉਤਾਰਨ ਵਾਲੇ ਮਾਮਲੇ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਐਸਜੀਪੀਸੀ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ, ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਹੋਰ ਵੀ ਸਿਆਸੀ ਲੀਡਰਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ। ਪਰ ਇਸ ਤਰੀਕੇ ਦਾ ਜੋ ਅੱਗ ਲਗਾਤਾਰ ਇਹ ਵੱਧਦੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਹੁਣ ਸ਼ਰਾਰਤੀ ਅਨਸਰ ਜਿਹੜੇ ਮਾਹੌਲ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਨੇ। ਮਾਮਲਾ ਬੈਠ ਕੇ ਸੁਲਝਾਉਣ ਵਾਲਾ ਹੈ। ਅਗਰ ਕਿਸੇ ਦੀ ਕੋਈ ਗਲਤੀ ਲੱਗਦੀ ਹੈ, ਕੋਈ ਸ਼ਰਾਰਤੀ ਅਨਸਰਾਂ ਨੇ ਸ਼ੁਰੂਆਤ ਕੀਤੀ ਸੀ ਤਾਂ ਪੁਲਿਸ ਨੂੰ ਚਾਹੀਦਾ ਕਿ ਉਸ ਮੌਕੇ ਹੀ ਕਾਰਵਾਈ ਕਰ ਦੇਣੀ ਚਾਹੀਦੀ ਸੀ, ਤਾਂ ਨਹੀਂ ਤਾਂ ਨਤੀਜੇ ਅੱਗੇ ਅੱਗੇ ਹੋਰ ਘਾਤਕ ਹੋਣਗੇ, ਕਿਉਂਕਿ Himachal ਤੇ ਪੰਜਾਬ ਦਾ ਬਹੁਤ ਹੀ ਗੂੜ੍ਹਾ ਰਿਸ਼ਤਾ ਹੈ। ਆਪਸ ਦੇ ਵਿੱਚ ਦੋਨੇ ਸਟੇਟਾਂ ਦਾ ਬਹੁਤ ਪਿਆਰ ਹੈ, ਕਿਉਂਕਿ Himachal ਪੰਜਾਬ ਦੇ ਵਿੱਚੋਂ ਨਿਕਲਿਆ ਹੈ ਤਾਂ Himachal ਦੇ ਲੋਕ ਵੀ ਪੰਜਾਬ ਦੇ ਵਿੱਚ ਆਉਂਦੇ ਆਉਂਦੇ ਰਹਿੰਦੇ ਨੇ, ਦੂਜੇ ਪਾਸੇ ਪੰਜਾਬ ਦੇ ਲੋਕ ਵੀ Himachal ਦੇ ਵਿੱਚ ਆਉਂਦੇ ਰਹਿੰਦੇ ਨੇ। ਇਸ ਤਰੀਕੇ ਨਾਲ ਇਸ ਤਰੀਕੇ ਨਾਲ ਮਾਹੌਲ ਜਿਹੜਾ ਨਹੀਂ ਖਰਾਬ ਹੋਣਾ ਚਾਹੀਦਾ। ਤਾਂ ਮੌਕੇ ਤੋਂ ਦੇਖੋ ਬੱਸ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ Live ਦਿਖਾ ਰਹੇ ਹਾਂ, ਜਿੱਥੇ ਕਿ ਦੇਖੋ ਬੱਸ ਦੀ ਪੂਰੀ ਜਿਹੜੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਹੈ, ਡੰਡਿਆਂ ਦੇ ਨਾਲ ਹਮਲਾ ਨੌਜਵਾਨਾਂ ਵੱਲੋਂ ਕੀਤਾ ਗਿਆ। ਤੁਸੀਂ ਵੀ ਆਪਣੇ ਆਪਣੇ ਵਿਚਾਰ ਦਿੰਦੇ ਰਹੋ ਤੇ ਨਾਲ ਦੀ ਨਾਲ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਕਿਉਂਕਿ ਇੱਕ ਲੋਕ ਜਿਹੜੇ ਆਮ ਲੋਕ ਨੇ, ਆਮ ਜਨਤਾ ਹੈ ਜੋ ਕਿ ਸ਼ਾਂਤੀ ਚਾਹੁੰਦੀ ਹੈ, ਉਹ ਕਦੇ ਨਹੀਂ ਚਾਹੇਗਾ ਕਿ ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਣ, ਕਿਉਂਕਿ ਜੋ ਬੇਕਸੂਰ ਲੋਕ ਵਿੱਚ ਬੱਸ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਮਾਮਲਾ ਇੱਥੋਂ ਤੱਕ ਪਹੁੰਚ ਜਾਏਗਾ। ਜਦੋਂ ਹਮਲਾਵਰਾਂ ਨੇ ਆਣ ਕੇ ਡੰਡਿਆਂ ਦੇ ਨਾਲ ਹਮਲਾ ਕੀਤਾ ਤਾਂ ਕਿਤੇ ਨਾ ਕਿਤੇ ਵਿੱਚ ਬੱਚੇ, ਔਰਤਾਂ ਤੇ ਹੋਰ ਵੀ ਬਜ਼ੁਰਗ ਵਿੱਚ ਬੈਠੇ ਸੀ, ਜਿਨ੍ਹਾਂ ਨੂੰ ਡਰ ਦਾ ਮਾਹੌਲ ਬਣ ਗਿਆ ਕਿ ਇਹ ਕੀ ਬਣ ਗਿਆ, ਜਦੋਂ ਆਣ ਕੇ ਉਹਨਾਂ ਨੌਜਵਾਨਾਂ ਨੇ ਹਮਲਾ ਕਰਨਾ ਸ਼ੁਰੂ ਕੀਤਾ। ਤਾਂ ਇਸ ਮੌਕੇ ਪੁਲਿਸ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ। ਜਾਂਚ ਦਾ ਵਿਸ਼ਾ ਹੈ ਕਿ ਕਿਉਂ ਭੰਨਤੋੜ ਕੀਤੀ ਹੈ, ਕੋਈ ਬੱਸ ਨੇ ਕੱਟ ਮਾਰਿਆ ਜਾਂ ਕੋਈ ਹੋਰ ਮਾਮਲਾ ਹੈ, ਕਿਉਂਕਿ ਪੁਲਿਸ ਅ, ਜੋ ਬੱਸ ਕੰਡਕਟਰ ਦੇ ਬਿਆਨਾਂ ਉੱਤੇ ਜੇ ਮਾਮਲਾ ਦਰਜ ਕਰੇਗੀ, ਪਰ ਉਸ ਤੋਂ ਬਾਅਦ ਜਾ ਕੇ ਜਦੋਂ ਹਮਲਾਵਰ ਫੜੇ ਜਾਣਗੇ, ਉਸ ਤੋਂ ਬਾਅਦ ਹੀ ਪੂਰਾ ਮਾਮਲਾ ਸਮਝ ਆਏਗਾ ਕਿ ਇਹ Himachal ਦੇ ਨਾਲ ਜੁੜਿਆ ਹੋਇਆ ਮਾਮਲਾ ਜਾਂ ਫਿਰ ਕੋਈ ਹੋਰ ਮਾਮਲਾ ਹੈ। ਤੇ ਇਸ ਨੂੰ ਲੈ ਕੇ ਬੱਸ ਕੰਡਕਟਰ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਡਰਾਈਵਰ ਸਾਹਿਬ ਤੁਹਾਡਾ?
ਨਾਮ ਰਾਜਕੁਮਾਰ ਜੀ।
ਹਾਂਜੀ, ਕਿੱਥੋਂ ਗੱਡੀ ਆ ਰਹੀ ਸੀ ਇਹ?
ਚੰਡੀਗੜ੍ਹ ਤੇ ਹਮੀਰਪੁਰ आ रही थी।
ਅੱਛਾ, ਕੀ ਹੋਇਆ?
दो आदमी आए, अल्टो कार गाड़ी खड़ी थी, उन्होंने हाथ दिया गाड़ी को, मैंने गाड़ी रोकी। जिस जिस टाइम गाड़ी रोक दी उस टाइम डंडे चलाना शुरू कर दिए जी उन्होंने।
ਅੱਛਾ।
पहले आगे के शीशा तोड़ा, फिर पीछे के सभी शीशे तोड़े, फिर फटाफट भाग गए अल्टो कार में।
ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
सवारियां का कोई नुकसान नहीं हुआ जी, सवारियां सेफ हैं।
ਅੱਛਾ।
गाड़ी में कोई बत्तीस
ਤਾਂ ਕਿੰਨੇ ਕੁ ਵਜੇ ਦੀ ਗੱਲ ਹੈ ਉਰੇ ਇਹ?
ये है
साढ़े सात
सवा छः बजे चंडीगढ़ से चली जी गाड़ी, आधा घंटा और पौने के सात बजे की बात है, छः पचास की बात है।
छः पचास छः पचास।
ਉਹਨਾਂ ਨੇ ਮੂੰਹ ਬੰਨੇ ਵੇ ਤੇ?
मुंह बन्ने हुए थे जी।
ਅੱਛਾ।
मैंने गाड़ी खड़ी थी, उसके नंबर प्लेट में टेप लगाई हुई थी।
ਠੀਕ ਹੈ।
हाँ जी।
वीडियो आया है।
ਫੜ ਕੇ ਸਵਾਰੀ ਸੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਕਿਸੇ ਨੂੰ ਸੱਟ
ਸੇਫ ਰਹਿ ਗਈ ਸਵਾਰੀ, ਗੈਲਰੀ ਚ ਬਹਿ ਗਈ ਸਵਾਰੀ।
ਫਿਰ ਸਵਾਰੀ ਦਾ ਕਿਵੇਂ ਅਰੇਂਜ ਕਰਿਆ ਜਿਹੜੇ ਸਵਾਰੀਆਂ ਵਿੱਚ ਬੈਠੇ ਦੀਆਂ?
ਜੀ?
यहाँ से चंडीगढ़ ऊहल, उसमें गाड़ियाँ सवारी भेज दी।
ਠੀਕ।